ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਆਪਾਂ ਪੰਜ ਪਸ਼ੂ ਵਿਖਾਉਣੇ ਆ, ਤੋਕੜਾਂ ਗੱਭਣਾਂ ਤੇ ਸੱਜਰਾਂ ਤੇ ਉੱਚੇ ਬੱਚੇ ਵਾਲੀਆਂ ਵੀਰ ਦੇ ਕੋਲ ਝੋਟੀਆਂ ਤੇ ਵਹਿੜਾਂ ਵਾ। ਤੇ ਆਪਾਂ ਪਹੁੰਚੇ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ, ਚੜ੍ਹਦੀ ਕਲਾ ਜੀ।
ਵਧੀਆ, ਚਲੋ ਚੜ੍ਹਦੀ ਕਲਾ ਚਾਹੀਦੀ।
ਹੋਰ ਠੀਕ ਠਾਕ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਵੇਖ ਆਏ ਮੇਲਾ ਫਿਰ?
ਹਾਂਜੀ ਭਾਜੀ।
ਠੀਕ ਹੈ ਜੀ।
ਹੋਰ ਸੁਣਾਓ, ਬੜਾ ਮੇਲਾ ਭਰਿਆ ਆ।
ਚਲੋ ਵਧੀਆ, ਰੌਣਕ ਲੱਗੀ ਉੱਥੇ।
ਹਾਂਜੀ ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ।
ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਆਪਣਾ ਪਿੰਡ ਆ।
ਠੀਕ ਹੈ ਜੀ।
ਕਈ ਵੀਰ ਭਾਜੀ ਫੋਨ ਲਾਉਣਗੇ, ਐਡਰੈਸ ਪੁੱਛ ਕੇ ਫਿਰ ਕਹਿ ਦੇਣਗੇ ਦੂਰ ਬੜੀ ਆ, ਫਿਰ ਕਰ ਦਿੰਦੇ ਆ। ਪਹਿਲਾਂ ਮੇਰੇ ਵੀਰ ਭਰਾ ਐਡਰੈਸ ਚੰਗੀ ਤਰ੍ਹਾਂ ਸੁਣਿਆ ਕਰੋ, ਫਿਰ ਲਾਇਆ ਕਰੋ।
ਅੱਛਾ ਅੱਛਾ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਹੀ ਬੋਲ ਦਿਓ।
8264442131 ਭਾਜੀ।
ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਜੀ ਫਿਰ?
ਹਾਂਜੀ ਹਾਂਜੀ, ਉਧਰੋਂ ਕਰ ਲਈਏ।
ਆ ਜਾਓ ਜੀ। ਲਓ ਜੀ, ਪਹਿਲੇ ਨੰਬਰ ਤੇ ਵੈੜ ਆ ਗਈ। ਤੇ ਦੱਸਿਓ ਵੀਰ ਜੀ ਵੈੜ ਦੇ ਬਾਰੇ।
ਵੈੜ ਦਾ ਭਾਈ ਦੂਜਾ ਸੂਆ ਜੇ।
ਅੱਛਾ ਜੀ।
ਪਹਿਲੇ ਸੂਏ ਘਰ ਵਾਲਿਆਂ ਕਿਹਾ 13-14 ਕਿਲੋ ਦੁੱਧ ਚੋਂਦੀ ਰਹੀ ਆ।
ਅੱਛਾ ਜੀ।
ਬਾਕੀ ਠੰਡੀ ਧੀਰੀ ਵੈੜ ਆ, ਪਿੱਛੋਂ ਢਿੱਲਾਂ ਢੁੱਲਾਂ ਵਿਖਾ ਲਓ ਮਾੜੀਆਂ ਜੀ।
ਠੀਕ ਹੈ, ਠੀਕ ਹੈ ਜੀ।
ਹਾਂ, ਸਪੈਸ਼ਲ ਲੱਗਾ ਏ ਭਾਈ ਚਵਾਈ ਵਾਲਾ, ਵੇਖੋ।
ਲਓ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਸਪੈਸ਼ਲ। ਠੰਡੀ ਧੀਰੀ ਆ, ਢਿੱਲਾਂ ਢੁੱਲਾਂ ਵੇਖੋ, ਅਜੇ ਦਿਨ 10-12 ਖੜਦੀ ਆ ਵੈੜ।
ਤੇ ਢਿੱਲਾਂ। ਠੀਕ ਹੈ, ਠੀਕ ਹੈ ਜੀ। ਖੋਲੋ ਵੀਰ ਜੀ ਫਿਰ, ਖੋਲ ਕੇ ਵਿਖਾਈਏ।
ਪੈਸਣ ਵਾਲੀ ਜੇ ਚਾਰ ਬਰੀਡ ਵਾਲੀ ਵੱਛੀ।
ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਕੱਦ ਕਾਠ ਦੀ ਚੰਗੀ ਆ।
ਫੇਸ ਕੁਆਲਿਟੀ ਵਿਖਾ ਲਓ।
ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ। ਤੇ ਦਿਨ ਵੀਰ ਕਹਿੰਦਾ ਕਿ ਲੈ ਜੂਗੀ 10 12 ਹੋਰ ਅਜੇ। ਤੇ ਢਿੱਲਾਂ ਢੁੱਲਾਂ ਚੱਲ ਕਾਫੀ ਅਜੇ, ਤੇ ਸੂਣ ਤੱਕ ਬਣਾ ਲੂਗੀ ਅਡਰ ਕੁਆਲਿਟੀ ਚੰਗੀ।
ਮਾਲੂ ਚੰਗੀ ਭਾਜੀ।
ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੀ ਫਿਰ ਫੇਸ ਕੁਆਲਿਟੀ। ਤੇ ਕੱਦ ਦੀ ਵੀ ਚੰਗੀ ਆ ਤੇ ਮਿਲਕ ਰਿਕਾਰਡ ਵੀ ਚੰਗਾ ਦੱਸਦੇ ਵੀਰ ਹੋਣੀ। 13 14 ਲੀਟਰ ਜਿਹੜਾ ਪਿਛਲੇ ਸੂਏ ਦਾ ਦੱਸਿਆ ਇਹਨਾਂ ਨੇ। ਤੇ ਬਾਕੀ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਭਾਈ ਇਹ ਛੋੜ ਵਾਲੇ ਕਰ ਦਈਏ।
ਹਾਂਜੀ।
ਬਾਹਰ ਵੀ ਡੰਗਰ ਲਏ ਆ, ਚਲੋ ਵੇਚ ਵੂਚ ਕੇ ਵਿਹਲੇ ਹੋਈਏ। ਜੇ ਚੋ 200 ਛੋੜ ਹੀ ਕਰਨੀ, ਮੁੱਲ ਇਹਦਾ 50,000 ਕਰ ਦਈਏ।
ਠੀਕ ਹੈ ਜੀ। ਅੱਛਾ ਜੀ।
ਕਰਾਓ ਮਾਨ ਤਾਨ ਕਿੰਨਾ ਕਰਾਉਣਾ ਜੇ।
ਨਹੀਂ ਫਿਰ 200 ਵਾਲਾ ਆਪ ਹੀ ਕਰੀ ਆ ਉਹਦੇ ਹੈ।
42,000 ਚ 200 ਛੋੜ ਕਰ ਦਾਂਗੇ।
ਠੀਕ ਹੈ। ਲਓ ਬਾਈ ਜੀ, 42,000 ਚੋਂ ਵੀਰ ਕਹਿੰਦਾ ਕਿ 200 ਰੁਪਿਆ ਛੋੜ ਕਰਦਾ।
ਠੀਕ ਹੈ ਜੀ। ਬਾਕੀ 4 ਦਿਨ ਵੱਛੀ ਸਾਂਭ ਕੇ 50,000 ਦੀ ਵਿਕਦੀ ਆ। ਆਪਾਂ ਬਾਹਰ ਡੰਗਰਾਂ ਬਿੰਨ ਬਿੰਨ ਦਿੱਤੇ, ਉਹ ਫੜਨੀ ਅੱਜ ਤਾਂ ਵੇਚਣ ਵਾਲਾ ਕੰਮ ਕਰ ਰੱਖਿਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਲੈਣ ਦੇਣ ਵਾਲੇ ਵੀਰ ਦੇ ਮੁੱਲ ਕਰਨੇ ਆ ਤੇ ਬਿਲਕੁਲ ਜਿਹੜੇ।
ਆਹ ਵੈੜ ਭਾਈ 5 ਮਹੀਨੇ ਚੈੱਕ ਪਾਸ ਕਰਾ ਕੇ ਠੰਡਾ ਟੀਕਾ ਲਵਾਤਾ ਜੀ।
ਅੱਛਾ ਜੀ।
ਬਾਕੀ ਆਪਣਾ ਤੋਕੜ ਗੱਭਣ ਜਿਹੜਾ ਵੀ ਡੰਗਰ ਖੜਦਾ, 5 ਦਿਨਾਂ ਦੇ ਵਿੱਚ ਵਿੱਚ ਆਪਣੀ ਚੈੱਕ ਕਰਾ ਲਿਆ ਕਰੇ ਖੜ ਕੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ।
ਹਾਂਜੀ, ਬਾਕੀ ਆਪਾਂ ਅੱਜ ਕਰਾ ਕੇ ਤੇ ਠੰਡਾ ਟੀਕਾ ਲਾਤਾ ਜੀ।
ਠੀਕ ਹੈ। ਤੇ ਦੁੱਧ ਕਿੰਨਾ ਜੀ?
ਦੁੱਧ ਭਾਈ ਥਣ ਪਾਸ ਕਰਨ ਵਾਲੀ ਗੱਲ ਜੇ, 1.5-2 ਕਿਲੋ ਦਿੰਦੀ ਜੇ ਇੱਕੋ ਟਾਈਮ। ਦੁੱਧੋਂ ਵੱਧ ਵੀ ਸਕਦੀ ਆ, 4 ਦਿਨ ਕੋਈ ਵੀਰ ਸਾਂਭ ਲਏ ਤੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਵਜਨ ਦੀ ਵੀ ਚੰਗੀ ਆ ਤੇ 5.5 ਮਹੀਨਿਆਂ ਦੀ।
ਹਾਂਜੀ।
ਠੀਕ ਹੈ, 5.5 ਮਹੀਨਿਆਂ ਦੀ ਜਿਹੜੀ ਚੈੱਕ ਪਾਸ ਵੀਰ ਨੇ ਕਰਾਤੀ ਆ।
ਤੇ ਇਸ ਟਾਈਮ ਜਿਹੜਾ ਲੀਟਰ 1.5 ਲੀਟਰ ਦੁੱਧ ਇੱਕੋ ਟਾਈਮ ਦਿੰਦੀ ਆ, ਯਾਨੀ ਕਿ ਥਣ ਥੋਣੀ ਪਾਸ ਕਰਾਊਗੀ।
ਬਾਕੀ ਜਾਤ ਕਾਤ ਵਾਲੀ ਵੱਛੀ ਭਾਜੀ, ਗੋਦੀ ਵਾਲੀ।
ਠੀਕ ਹੈ। ਤੇ ਕਿੰਨਾ ਕੁ ਸੱਜਰ ਨੇ ਚਵਾਇਆ ਸੀ ਦੁੱਧ?
ਸੱਜਰ 13-14 ਲੀਟਰ ਚੋਂਦੀ ਰਹੀ ਏ।
ਠੀਕ ਹੈ। ਲਓ ਬਾਈ, 13-14 ਲੀਟਰ ਜਿਹੜਾ ਦੁੱਧ ਇਹਨੇ ਸੱਜਰ ਨੇ ਚਵਾਇਆ ਵਾ। ਤੇ ਚੈੱਕ ਕਰ ਸਕਦੇ ਜੇ, ਕੱਦ ਕੁੱਦ ਦੀ ਚੰਗੀ ਆ ਤੇ ਹੈ ਵੀ ਕ੍ਰੋਸ ਦੇ ਵਿੱਚ ਆ ਗਈ ਆ।
ਟੁੱਕੀ ਵੱਛੀ ਭਾਜੀ 50,000 ਦੀ ਵਿਕ ਜੂਗੀ।
ਠੀਕ ਹੈ ਜੀ। ਤੇ 14 ਲੀਟਰ ਦਾ ਇਹਦਾ ਵੀ ਰਿਕਾਰਡ ਹੈਗਾ ਵਾ ਸੱਜਰ ਦਾ।
ਉਰਲਾ ਅਗਲਾ ਥਣ ਭਾਜੀ ਅੱਧਾ ਜੇ, ਤਿੱਲੜਾਂ ਹੀ ਲਈ, ਤਿੱਲੜਾਂ 'ਚ ਦੇ ਦੇਣੀ ਆ।
ਠੀਕ ਹੈ, ਠੀਕ ਹੈ। ਲਓ ਬਾਈ, ਥਣ ਅੱਧਾ ਚੱਲਦਾ, ਬਾਕੀ ਵੀਰਾਂ ਦਾ ਤਿੱਲੜਾਂ ਜੀ ਲੈ ਕੇ ਤਿੱਲੜਾਂ ਜੀ ਗਾਂ।
ਹਾਂਜੀ, ਕੋਈ ਗੰਢ ਨਾੜ ਨਹੀਂ ਆ।
ਠੀਕ ਹੈ, ਠੀਕ ਹੈ ਜੀ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਇਹਦਾ 25,000 ਜੀ, 18,000 ਚ 200 ਛੋੜ।
ਅੱਛਾ ਜੀ। ਠੀਕ ਹੈ। ਲਓ ਬਾਈ, 18,000 ਚੋਂ 200 ਰੁਪਈਆ ਕਰ ਦੋ ਜੀ, ਹੈਗੀ ਕਸਰ ਕੋਈ ਤੇ ਛੱਡ ਦਈਏ 1000।
ਠੀਕ ਆ ਜੀ, ਤੇ ਕਰਾਉਣਾ ਮਾਨਤਾਨ ਥੋੜਾ ਬਹੁਤਾ ਕਰ ਦੋ ਜੇ ਤੁਸੀਂ ਕਰਨਾ ਤੇ। ਕੋਈ ਨਹੀਂ, 17 ਚੋਂ ਕਰ ਦਾਂਗੇ 200 ਛੋੜ।
ਠੀਕ ਹੈ। ਲਓ ਬਾਈ, 17,000 ਚੋਂ ਵੀਰ ਕਹਿੰਦਾ ਕਿ 200 ਰੁਪਈਆ ਛੋੜ, ਬਿਲਕੁਲ ਜੀ ਨਾਰਮਲ ਰੇਟ ਕਰਤਾ ਵੀਰ ਨੇ। ਤੇ ਦੱਸਿਓ ਵੀਰ ਜੀ।
ਆਹ ਝੋਟੀ 5 ਮਹੀਨਿਆਂ ਦੀ ਭਾਈ, ਚੈੱਕ ਪਾਸ ਕਰਕੇ ਟੀਕਾ ਠੰਡਾ ਲਵਾਇਆ ਜੀ। ਆਪਾਂ ਅੱਜ ਹੀ ਚੈੱਕ ਕਰਾਈ, ਬਾਕੀ ਆਪਣੀ 5 ਦਿਨਾਂ ਦੀ ਗਰੰਟੀ ਜੇ ਫੁੱਲ।
ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਕਿੰਨਾ ਦੁੱਧ ਜੀ ਇਹਦੇ ਕੋਲ?
ਦੁੱਧ ਇਹਦੇ ਕੋਲ ਭਾਜੀ 6 ਕਿਲੋ ਜੀ ਦੋਵਾਂ ਟਾਈਮਾਂ ਦਾ।
ਅੱਛਾ ਜੀ। ਠੀਕ ਹੈ। ਲਓ ਬਾਈ, ਚੰਗੇ ਕੱਦ ਕਾਠ ਵਾਲੀ ਆ ਤੇ ਨਿੱਘਾ ਨਿੱਘਾ ਜਿਹਾ ਸਿੰਗ ਲੱਗਾ ਵਾ।
ਨਿੱਕੀ ਨਿੱਕੀ ਸਿੱਲੀ ਲੱਗੀ ਉਹ ਭਾਜੀ, ਗੰਗਾ ਨਗਰ ਦੀ ਕੱਟੀ ਆ।
ਠੀਕ ਹੈ। ਲਓ ਜੀ।
ਉਹ ਲਾਲ ਜੀ ਟੀਨਾ ਥੱਲੇ ਵੱਜੀ ਆਈ ਭਾਜੀ, ਤਾਂ ਹੋਈ ਆ।
ਠੀਕ ਹੈ, ਠੀਕ ਹੈ। ਲਓ ਬਾਈ, ਫੇਸ ਕੁਆਲਿਟੀ।
ਇਹ ਖੜ ਕੇ 2-4 ਦਿਨ ਮੇਰਾ ਵੀਰ ਕੋ ਤੇਲ ਸ਼ੇਲ ਲਾਵੇ, ਐ ਕਾਲੀ ਹੋ ਜੂ ਇੱਕ ਰੰਗ।
ਠੀਕ ਹੈ, ਠੀਕ ਹੈ। ਲਓ ਬਾਈ, ਇਸ ਟਾਈਮ ਜਿਹੜਾ 6 ਲੀਟਰ ਦੁੱਧ, 5.5 ਮਹੀਨਿਆਂ ਦੀ ਚੈੱਕ ਪਾਸੇ ਵੀ। ਤੇ ਇਹਨੇ ਸੱਜਰ ਨੇ ਕਿੰਨਾ ਕੁ ਚਵਾਇਆ ਦੁੱਧ?
ਸੱਜਰ 14 ਲੀਟਰ ਦੁੱਧ ਭਾਈ ਝੋਟੀ ਚੋਂਦੀ ਰਹੀ ਆ।
ਠੀਕ ਹੈ, ਠੀਕ ਹੈ। ਲਓ ਬਾਈ, 14 ਲੀਟਰ ਜਿਹੜਾ ਦੁੱਧ ਸੱਜਰ ਨੇ ਚਵਾਇਆ ਵਾ।
ਬਾਕੀ ਵੇਖ ਲਓ, ਪਿਓਰ ਮੋਹਰਾ ਦੀ, ਕੋਈ ਮੱਥੇ ਦੇ ਵਾਲ ਨਹੀਂ ਜੇ ਚਿੱਟਾ।
ਠੀਕ ਹੈ। ਲਓ ਬਾਈ, ਫੇਸ ਕੁਆਲਿਟੀ ਆ, ਸਿੰਗ ਸੁੰਗ ਵੀ ਬਹੁਤ ਚੰਗਾ ਲੱਗਾ ਵਾ।
ਫੇਸ ਕੁਆਲਿਟੀ ਬਹੁਤ ਸੋਹਣੀ ਹੈ।
ਤੇ ਠੀਕ ਹੈ ਵੀਰ ਜੀ, ਤੇ ਹੋਰ ਦਾ ਕੋਈ ਗੱਲ ਨਹੀਂ।
ਫੇਰ ਤੋਰਦੀ ਇੱਕ
ਲਓ ਬਾਈ, ਚੈੱਕ ਕਰ ਸਕਦੇ ਤੁਸੀਂ। ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ ਆਪਾਂ। ਠੀਕ ਹੈ ਵੀਰ ਜੀ। ਲਓ ਬਾਈ, ਕਰ ਸਕਦੇ ਚੈੱਕ ਤੁਸੀਂ ਲਾਗੇ ਤੋਂ। ਥਣਾਂ ਦਾ ਸਾਈਜ਼ ਗਿਆ ਤੇ ਅਡਰ ਕੁਆਲਿਟੀ।
ਚੋਣ ਚਵਾ ਭਾਜੀ ਇੱਕ ਨੰਬਰ ਲੱਗਾ ਜੀ।
ਠੀਕ ਹੈ, ਠੀਕ ਹੈ ਜੀ।
ਬਾਕੀ ਠੰਡੀ ਧੀਰੀ ਆ।
ਠੀਕ ਹੈ ਜੀ। ਕੀ ਮੁੱਲ ਵੀਰ ਜੀ ਇਹਦਾ ਫਿਰ?
ਵੇਖ ਲਓ, ਤਿਆਰ ਹੋਈ ਤੇ ਝੋਟੀ ਭਾਜੀ ਡੇਢ ਦੀ ਆ। ਹੁਣ ਮੁੱਲ ਇਹਦਾ 75,000 ਜੀ।
ਹਾਂਜੀ। ਅੱਛਾ ਜੀ।
ਕਰਾਓ ਮਾਨਤਾਨ, ਕਿੰਨਾ ਕਰਾਉਣਾ ਜੀ?
ਕਰ ਦਈਏ ਜਾਇਜ਼ ਜਿਹਾ ਮੈਂ ਤਾਂ ਤੇ ਦੱਸ ਦਿਓ ਆਹ ਵੀ।
ਕਰੋ ਹਾਂ ਤੁਸੀਂ। ਭਾਈ 68,000 ਚ 200 ਛੋੜ ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ, 68,000 ਚੋਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਜੀ, ਬਿਲਕੁਲ ਨਿੱਕੇ ਨਿੱਕੇ ਮੁੱਲ ਵੀਰ ਦੇ।
ਹਾਂਜੀ, ਪਰ ਮਿਲਦੀ ਨਹੀਂ ਏਡੀ ਸੋਹਣੀ ਝੋਟੀ ਸ਼ਕੀਨ ਹੈ। 60,000 ਦੀ ਕੱਲੀ ਤੋਕੜੀ ਵਿਕ ਜਾਂਦੀ ਇਹੋ ਜੀ।
ਠੀਕ ਹੈ, ਠੀਕ ਹੈ ਜੀ। ਤੇ 68,000, 68।
ਹਾਂਜੀ ਹਾਂਜੀ, 68,000 ਚ 200 ਛੋੜ ਕਰ ਦਾਂਗੇ।
ਠੀਕ ਹੈ। ਲਓ ਬਾਈ, 68,000 ਚੋਂ ਵੀਰ ਕਹਿੰਦਾ ਕਿ 200 ਰੁਪਇਆ ਛੋੜ ਕਰ ਦਾਂਗੇ। ਤੇ ਆ ਜਾਓ ਹੁਣ ਤੇ ਚੌਥੇ ਨੰਬਰ ਤੇ ਨੀਲੀ ਰਾਵੀ ਆ ਗਈ ਜੇ।
ਨੀਲੀ ਦੀ ਪਿਓਰ ਮਹੀਂ ਭਾਜੀ, ਸੂਆ ਤੀਜਾ ਜੀ।
ਅੱਛਾ ਜੀ।
ਸੂਈ ਨੂੰ ਘਰ ਵਾਲਿਆਂ ਕਿਹਾ ਆ ਵੀ 2-2.5 ਮਹੀਨੇ ਹੋਏ ਆ। ਉਹ ਕੱਟੀ ਆ ਮਗਰ, ਕੋਈ ਤਿੰਨਾਂ ਦੀ ਲਾ ਲੇ, ਕੋਈ ਚੌਂ ਦੀ ਲਾ ਲੇ, ਦੋਵਾਂ ਦੀ ਲਾ ਲੇ।
ਠੀਕ ਹੈ। ਲਓ ਬਾਈ, ਆਪਣੀ ਸਮਝਣਾ ਵੀਰਾਂ ਦਾ ਵੀ ਤੁਸੀਂ ਚੈੱਕ ਕਰ ਸਕਦੇ ਤੇ ਫੀਮੇਲ ਪਿੱਛੇ ਕਾਫ ਏ।
ਬਾਕੀ ਪਿਓਰ ਨੀਲੀ ਆ। ਇੱਧਰ ਵੇਖੋ ਭਾਜੀ, HF ਗਾਂ ਦੀ ਭੈਣ ਜੀ।
ਸੀਲੀਆਂ ਚੈੱਕ ਕਰੋ। ਲਓ ਬਾਈ, ਚੈੱਕ ਕਰ ਸਕਦੇ ਤੁਸੀਂ, ਸੀਲੀਆਂ ਸੂਲੀਆਂ ਬਹੁਤ ਆ।
ਜਿੰਨਾ ਇਹਨੂੰ ਪਾ ਲਈਏ ਓਨਾ ਚੋਲੀਏ, ਤੇ ਜਿੱਧਰ ਦੀ ਮਰਜ਼ੀ ਬਹਿ ਜਾਓ, ਇਹ ਨੀ ਵੀ ਇੱਧਰ ਬਹਿ ਜਾਓ, ਜਿੱਧਰ ਤੇ ਜਿੱਥੇ ਮਰਜ਼ੀ ਖਿਲਾਰ ਕੇ ਚੋ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਬਾਈ, ਕੱਦ ਵਜਨ ਦੀ ਬਹੁਤ ਹੀ ਚੰਗੀ ਆ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਆ।
ਤੇ ਇਸ ਟਾਈਮ ਕਿੰਨਾ ਜੀ?
ਦੋਵੇਂ ਪੈਰ ਚਿੱਟੇ ਜੇ ਭਾਜੀ, ਅੱਖਾਂ ਬਿੱਲੀਆਂ,
ਠੀਕ ਹੈ ਜੀ। ਤੇ ਕਿੰਨਾ ਜੀ ਦੁੱਧ ਇਹਦੇ ਕੋਲ?
ਚੱਡੇ ਦੇ ਦੋਵਾਂ ਪਾਸੇ ਡੱਬ ਟੂਬ ਤੇ ਨਿਸ਼ਾਨ ਆ ਮਹੀਂ ਦੇ।
ਠੀਕ ਹੈ ਜੀ। ਕਿੰਨਾ ਕੁ ਜੀ ਦੁੱਧ ਇਹਦੇ ਕੋਲ?
ਦੁੱਧ ਇਹਦੇ ਕੋ ਭਾਜੀ 9 ਕਿਲੋ ਸੀ, ਸਾਡੇ ਕੋਲ ਆ ਕੇ ਥੋੜਾ ਜਿਹਾ ਉਧਰ ਪੁਣਾ ਕੀਤਾ, ਹੁਣ ਦੁੱਧ 8 ਕਿਲੋ ਪੱਕਾ ਹੋਊਗਾ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਈ, 8 ਲੀਟਰ ਜਿਹੜਾ ਪੱਕਾ ਦੁੱਧ ਤਿਆਰ ਆ। ਤੇ ਕਰੋ ਚੈੱਕ ਅਡਰ ਕੁਆਲਿਟੀ ਦਾ, ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਆ।
ਕੱਦ ਵਜਨ ਵੇਖ ਲਓ, ਮੈਂ ਨਾ ਦੋਵਾਂ ਪਾਸੇ ਡੱਬ, ਅੱਖਾਂ ਬਿੱਲੀਆਂ ਜੇ ਵੇਖ ਲਓ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਜੇ।
ਲੈ ਜਾਓ, ਲੈ ਜਾਓ, ਕੋਈ ਨੀ। ਪਿੱਠ ਪੁੜੇ ਦੀ ਬੜੀ ਸਾਫ਼ ਹੈ ਮੈਂ,
ਲਓ ਬਾਈ ਜੀ, ਕਰੋ ਚੈੱਕ, ਬਾਕੀ ਬਹੁਤ ਹੀ ਚੰਗੀ ਆ।
ਫੁੱਲ ਰਾਜੀ ਭਾਜੀ ਮੈਂ।
ਠੀਕ ਹੈ, ਠੀਕ ਹੈ। ਤੇ ਇਹਦੇ ਸੱਜਰ ਨੇ ਫਿਰ ਕਿੰਨਾ ਕੁ ਦਿੱਤਾ ਸੀ?
ਸੱਜਰ ਭਾਜੀ ਘਰ ਵਾਲਿਆਂ ਦੇ 13 ਲੀਟਰ ਦੁੱਧ ਚੋਂਦੇ ਰਹੇ ਆ।
ਠੀਕ ਹੈ, ਠੀਕ ਹੈ ਜੀ।
ਬਾਕੀ ਠੰਡੀ ਧੀਰੀ ਵੇਖ ਲਓ, ਇੱਧਰ ਵੇਖੋ, ਭਲਾ ਕੋਈ ਵੀਰ ਬੱਚਾ ਛੱਡੇ ਨਾ ਛੱਡੇ, ਇਦਾਂ ਹੀ ਚੋਲੇ, 1 ਮਿੰਟ ਤੋਂ ਪਹਿਲਾਂ ਪਸਮੂ ਮੈਂ।
ਲਓ ਬਾਈ ਜੀ, ਚੈੱਕ ਕਰ ਸਕਦੇ ਆ ਐਨ HF। ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਬਾਈ ਜੀ, ਸੀਲੀਆਂ ਸੁਲੀਆਂ ਬਹੁਤ ਆ। ਬਾਕੀ ਤੁਹਾਨੂੰ ਪਤਾ ਇਹੋ ਜਿਹਾ ਪਸ਼ੂ ਬਹੁਤ ਘੱਟ ਲੱਭਦਾ ਵਾ। ਤੇ ਥਣ ਥੁਣ ਵੀ ਬਹੁਤ ਚੰਗਾ ਵਾ, ਗਿੱਠ ਗਿੱਠ ਤੇ ਥਣ ਲੱਗਾ ਇਹਦੇ। ਤੇ ਸੱਜਰ ਨੇ 13 ਲੀਟਰ ਜਿਹੜਾ ਦੁੱਧ ਚਵਾਇਆ ਵਾ ਤੇ ਮਿਲਕ ਵੈਨ ਦੀ ਬਹੁਤ ਚੰਗੀ ਲੱਗੀ ਇਹਦੇ। ਕਰੋ ਲਾਗੇ ਤੋਂ ਚੈੱਕ। ਠੀਕ ਹੈ ਜੀ।
ਵੇਖੋ ਭਾਜੀ,
ਲਓ ਭਾਜੀ, ਇੱਕ ਵਾਰ ਫਿਰ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ ਦੇ, ਥਣਾਂ ਦਾ ਸਾਈਜ਼ ਗੈਪ ਲਾਗੇ ਤੋਂ। ਠੀਕ ਹੈ। ਕੀ ਮੁੱਲ ਵੀਰ ਜੀ ਇਹਦਾ ਫਿਰ?
ਪਿੱਠ ਪੁੜਾ ਵੇਖ ਲਓ। ਜੇ ਤਾਂ ਭਾਜੀ ਮਹੀਂ ਹੁੰਦੀ ਤਾਜੀ ਸੂਈ, ਫਿਰ ਤੁਹਾਨੂੰ ਪਤਾ 1.25 ਲੱਖ ਦੀ ਆ ਮਹੀਂ।
ਹਾਂਜੀ ਹਾਂਜੀ।
ਹੁਣ ਮੁੱਲ 85 ਕਰਦੇ ਜੇ, ਦੱਸੋ ਕਿੰਨੇ ਦੀ ਦੇ ਦਈਏ?
ਅੱਛਾ ਜੀ। ਕਰ ਦਈਏ ਜਾਇਜ਼ ਜਿਹਾ ਜੀ।
ਹਾਂ ਨਹੀਂ ਭਾਈ, 68,000 ਚੋਂ 200 ਛੋੜ ਕਰਾਂਗੇ। 68 ਦੀ ਭਲਾ ਕੋਈ ਰੋਹ ਲੈ ਜੇ, ਭਲਾ ਇਹ ਲੈ ਜੇ, 7-8 ਹਜ਼ਾਰ ਦੀ ਮਗਰ ਕੱਟੀ ਜੇ, ਵੇਖ ਲਓ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਬਿਲਕੁਲ ਨਾਰਮਲ ਰੇਟ ਜੇ ਵੀਰ ਦਾ, 68,000 ਤੇ 200 ਰੁਪਈਆ ਇਹ 'ਚੋਂ ਵੀ ਛੋੜ।
ਨੀਲੀ ਦੀ। ਹਾਂਜੀ
ਤੇ ਆਹ ਵਾਲਾ ਦਾ ਪਿੱਛੇ ਫੀਮੇਲ ਕਾਫ ਜੇ, ਇਹ ਵੀ ਪਲਿਆ ਪਲਾਇਆ।
ਹਾਂਜੀ, ਕੱਟੀ ਵੀ ਨੀਲੀ ਦੀ ਜੇ ਮਗਰ।
68,000 ਵਿੱਚ ਦੋ ਪਸ਼ੂ ਮਿਲ ਜਾਣੇ ਤੁਹਾਨੂੰ, ਇੱਕ ਨਾ ਇੱਕ ਫ੍ਰੀ ਦੇਣ ਦਿਆ ਵੀਰ।
ਹਾਂਜੀ, ਇਹ ਦੋ ਮਹੀਆਂ ਹੀ ਆ ਭਾਜੀ ਹਿਸਾਬ ਨਾਲ।
ਠੀਕ ਹੈ ਜੀ। ਤੇ ਆਜੋ ਹੁਣ ਐਂਡ ਤੇ, ਦੱਸੋ ਵੀਰ ਜੀ ਇਹਦੇ ਬਾਰੇ।
ਆ ਝੋਟੀ ਭਾਈ ਪਹਿਲੇ ਸੂਏ ਸੂਈ, ਕੱਦ ਵਜਨ ਦਾ ਆਪ ਹਿਸਾਬ ਲਾ ਲੇ ਕੋਈ ਵੀਰ ਕਿੱਥੇ ਆਉਣ ਡਈ ਆ।
ਠੀਕ ਹੈ, ਠੀਕ ਹੈ। ਬਹੁਤ ਹੀ ਚੰਗਾ ਕੱਦ ਕਾਠ ਆ।
ਵੱਡੀ ਝੋਟੀ ਆ ਪੂਰੀ, ਦੁੱਧ ਇਹਦੇ ਕੋਲ ਹੋਊਗਾ 7 ਕਿਲੋ, 6 ਮੰਨ ਕੇ ਖੜੇ ਜਿਹੜੇ ਵੀਰ ਨੇ ਖੜਨੀ ਆ।
ਠੀਕ ਹੈ, ਠੀਕ। ਕਿੰਨਾ ਕੁ ਟਾਈਮ ਹੋ ਗਿਆ?
ਤੇ ਆਹ 5 ਤਰੀਕ ਤੋਂ ਦੂਜਾ ਮਹੀਨਾ ਲੱਗ ਗਿਆ ਜੇ, ਗਾਂ ਵੀ ਬਣੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਨਿਕਲੇ ਨਾ ਨਿਕਲੇ ਅਗਲੇ ਦੀ ਕਰਮ ਹੈ ਗਾੜੀ।
ਠੀਕ ਹੈ, ਠੀਕ ਹੈ। ਇਹ ਚੈੱਕ ਪਾਸ ਨਹੀਂ ਨਾ?
ਹਾਂ,
ਇਹ ਨਹੀਂ ਚੈੱਕ ਕਰਾਈ?
ਨਹੀਂ, ਹਜੇ ਭਾਈ ਪਾਸ ਨਹੀਂ ਹੋਈ, ਹਜੇ 35-36 ਦਿਨ ਹੋਏ ਸਾਰੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਆ 5 ਤਰੀਕ ਤੋਂ ਦੂਜਾ ਮਹੀਨਾ ਲੱਗਾ ਜੇ।
ਠੀਕ ਹੈ, ਠੀਕ ਹੈ। ਲਓ ਭਾਜੀ, 35 36 ਦਿਨ ਗਾਂਹ ਹੋ ਗਏ ਇਹਨੂੰ ਬਣੀ ਨੂੰ।
ਹਾਂਜੀ,
ਤੇ ਬਾਕੀ
ਵੱਡੀ ਝੋਟੀ ਭਾਜੀ ਮੋਹਰਾ ਦੀ,
ਠੀਕ ਹੈ, ਚੈੱਕ ਕਰ ਸਕਦੇ ਜੇ, ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ ਆ, ਸਿੰਗਲ ਹੱਡੀ ਆ ਗਈ, ਕਰੋ ਚੈੱਕ।
ਸੋਹਣੀ ਸ਼ਕੀਨ,
ਤੇ ਇਸ ਟਾਈਮ ਜਿਹੜਾ 6 ਲੀਟਰ ਇਹਦੇ ਕੋਲ ਦੁੱਧ ਬਿਲਕੁਲ ਤਿਆਰ ਹੈ।
ਚੋਣ ਚਵਾ ਇੱਕ ਨੰਬਰ।
ਲਓ ਭਾਜੀ, ਜੈਡ ਬਲੈਕ ਵਿੱਚ ਆ ਗਈ ਜੇ, ਕਰੋ ਚੈੱਕ। ਪਿਓਰ ਮੋਹਰਾ ਨਸਲ ਦੇ ਵਿੱਚ ਆ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ। ਤੇ ਇਹਨੇ ਕਿੰਨਾ ਕੁ ਚਵਾਇਆ ਸੀ ਦੁੱਧ ਫਿਰ?
ਭਾਜੀ 12 ਲੀਟਰ ਦੁੱਧ ਘਰ ਵਾਲਿਆਂ ਕਹਿ ਚੋਂਦੇ ਰਹੇ ਸੱਜਰ।
ਠੀਕ ਹੈ, ਠੀਕ ਹੈ। ਲਓ ਭਾਜੀ, 12 ਲੀਟਰ ਜਿਹੜਾ ਦੁੱਧ ਸੱਜਰ ਨੇ ਭਰਿਆ ਵਾ। ਤੇ ਬਾਕੀ ਕੱਦ ਵਜਨ ਦੇ ਹਿਸਾਬ ਨਾਲ ਦੁੱਧ ਬਿਲਕੁਲ ਨਾਰਮਲ ਇਹਦੇ ਥੱਲੇ 12 ਲੀਟਰ। ਕਰੋ ਚੈੱਕ ਲਾਗੇ ਤੋਂ।
ਬਾਕੀ ਭਾਈ ਜਿਹੜੇ ਵੀਰ ਨੇ ਬੱਚੇ ਮਰੇ ਵਾਲੀ ਮੈਂਹ ਲੈਣੀ ਆ ਨਾ, ਜਾਂ ਤੋਕੜ ਗੱਭਣ ਲੈਣੀ ਆ, ਉਹ ਤੁਹਾਨੂੰ ਪਤਾ ਓਪਰੇ ਥਾਂ ਜਾ ਕੇ ਇੱਕ ਦੋ ਦਿਨ ਟੀਕਾ ਲੈਂਦੀ ਲੈਂਦੀ ਹੈ।
ਹਾਂਜੀ, ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਭਾਵੇਂ ਜਿੱਡੀ ਮਰਜ਼ੀ ਸੀਲ ਹੋਵੇ।
ਠੀਕ ਹੈ, ਲਓ ਬਾਈ ਚੈੱਕ ਕਰ ਸਕਦੇ ਤੁਸੀਂ।
ਬਾਕੀ ਉੱਥੋਂ ਆਪਾਂ ਪਹਾੜੇ ਦੇ ਚੋ ਕੇ ਲਿਆਂਦੀਆਂ ਸਵੇਰੇ ਦੋਵੇਂ ਮਈਆਂ, ਸਾਡੇ ਘਰ ਆ ਕੇ ਟੀਕਾ ਲੈ ਲੈਣਾ, ਆਪਾਂ ਕਹਿ ਨਹੀਂ ਸਕਦੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਇਹਦਾ ਕੀ ਮੁੱਲ ਫਿਰ ਵੀਰ ਜੀ?
ਇਹਦਾ ਮੁੱਲ 75,000 ਰੁਪਿਆ ਏ।
ਅੱਛਾ ਜੀ,
ਦੱਸੋ ਕਿੰਨੇ ਦੀ ਦੇ ਦਈਏ?
ਇਹ ਵੀ ਜਾਣ ਦੀ ਜਾਇਜ਼ ਜੀ ਫਿਰ,
62,000 ਚ 200 ਛੋਟ ਕਰ ਦਾਂਗੇ, ਜਾਇਜ਼ ਆ।
ਬਿਲਕੁਲ ਜਾਇਜ਼ ਹੈਗੀ ਕਸਰ ਕੋਈ?
55,000 ਦੀ ਝੋਟੀ ਉਦਾਂ ਹੀ ਆ, ਕੱਦ ਵਜਨ ਵੇਖ ਲਓ ਕਿੱਡਾ ਝੋਟੀ ਦਾ, ਵੱਡੀ ਝੋਟੀ ਗੱਭਣ ਨਿਕਲ ਆਈ ਤੇ ਫਿਰ ਅਗਲੇ ਸੂਏ ਰੁਪਈਆਂ ਦੀ ਝੋਟੀ ਆ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ। ਲਓ ਭਾਜੀ 62,000 ਚ ਵੀਰ ਕਹਿੰਦਾ ਕਿ 200 ਰੁਪਈਆ ਛੋਟ ਕਰ ਦਾਂਗੇ।
ਬਾਕੀ ਇਹੋ ਬੇਨਤੀ ਆ, ਸਾਡੇ ਕੋਲੋਂ ਚੋ ਚਵਾ ਕੇ ਭਾਈ ਚੈੱਕ ਪਾਸ ਕਰਕੇ ਖੜੋ।
ਠੀਕ ਹੈ ਜੀ। ਲਓ ਬਾਈ ਜੀ, ਹਰ ਵੀਡੀਓ 'ਚ ਵੀਰ ਬੇਨਤੀ ਇਹੋ ਹੀ ਕਰਦਾ ਵਾ ਤੇ ਬਹੁਤ ਹੀ ਚੰਗੀ ਗੱਲ ਹੈ ਇਹ ਵਾਲੀ। ਤੇ ਕਰੋ ਚੈੱਕ, ਵੀਰ ਦੇ ਕੋਲ ਪਸ਼ੂ ਸਾਰੇ ਚੰਗੇ ਆ ਤੇ ਬਿਲਕੁਲ ਨਾਰਮਲ ਰੇਟ ਤੇ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।
ਧੰਨਵਾਦ ਭਾਈ ਸਾਰੇ ਵੀਰਾਂ ਦਾ।